ਮੋੜ ਕਿਹੜਾ ਲਾ ਰੱਖਿਆ ਹੋਇਆ ਰਾਜੀਵ?
ਦੇਖਣਾ ਪਏਗਾ ਨਾ।
ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਹੈ? ਹੋਰ ਠੀਕ ਹੋ? ਸਰਪੰਚ ਸਾਹਿਬ ਕਿਧਰ? ਬਸ ਇੱਥੇ ਹੀ ਸ਼ੂਟਿੰਗ ਕਰੀ ਜਾਂਦੇ ਸੀ।
ਹੋਰ
ਉਹਦੇ ਬਾਈ ਨੂੰ ਛਾਤਰੀ ਮੈਂ ਆਉਣਾ ਤੈਨੂੰ ਅੱਜ ਨੂੰ ਛਾਤਰੀ ਮੈਂ ਆਉਣਾ ਤਾਂ ਬਾਈ।
ਗਰਮੀ ਵਾਲੀ ਆ ਯਾਰ।
ਅੱਜ ਮੈਂ ਵਲੌਗ, ਅੱਜ ਵੀਡੀਓ ਮੈਂ ਕਰਨੀ।
ਗਰਮੀ ਗਰਮੀ ਗਰਮੀ, ਮੋਰ ਦੈਨ ਗਰਮੀ।
ਅੰਕਲ ਸਾਰੇ ਆਏ ਹੋਇਆ ਕਹਿੰਦੇ ਮੋਰ ਦੈਨ।
ਉਹਨੂੰ ਖੜੇ ਨੂੰ ਦੇਖ ਕੇ ਆਇਆ ਮੈਂ।
ਅੱਛਾ
ਯਾਰ ਮੋੜ ਕਿਹੜਾ ਲਾਇਆ ਹੋਇਆ ਤੇ ਉਹ ਸਿੰਧੀ ਨਹੀਂ ਹੋ ਰਹੀ
ਵੈਸੀ
ਉਹ ਦੇਖ, ਉਹ ਆ ਗਿਆ।
ਨਾ ਵੀ ਯਾਰ ਰਾਜਦੀਪ
ਹਾਂ
ਆ ਦੇਖ, ਆ ਸਿੱਧਾ ਨਹੀਂ ਹੋ ਰਹੀ।
ਗ੍ਰਿਡ
ਹਾਂ
ਹਾਂ, ਬਿਲਕੁਲ ਬਿਲਕੁਲ ਸਹੀ
ਬਈ, ਇਹਨੂੰ ਦੱਬ ਕੇ ਰੱਖ ਪਹਿਲਾਂ।
ਉਹ ਦੱਬ ਰੱਖਿਆ ਜੀ।
ਗੱਲ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੁਣ
ਹੋਰ ਅਸੀਂ ਤਾਂ ਆਪਣੀ ਜਾਂਦੀ ਹੈ।
ਵਾਹ ਠੀਕ ਹੈ, ਓਕੇ। ਆ ਸਾਡਾ ਕੈਮਰਾਮੈਨ, ਇਹ ਕੈਮਰਾਮੈਨ ਇਹ ਮੈਨੂੰ ਸਿਖਾ ਰਿਹਾ।
ਸਿੱਖੋ ਸਿੱਖੋ।
ਹੋਰ ਦੱਸੋ ਕੀ ਸੇਵਾ ਤੁਹਾਡੀ?
ਅੱਛਾ, ਹੱਥ ਆ ਤੁਹਾਡਾ।
ਭਾਈ ਦੇ ਆਪਣਾ ਪਿੰਡ ਕੀ ਨਾ
ਬਾਈ ਤੇ ਢਾਬੇ ਤੇ ਉੱਥੇ
ਬਾਈ ਆਪਦਾ ਸ਼ਾਟ ਹੀ ਦੇਖ ਰਿਹਾ।
ਆਪਣੇ
ਬਾਈ ਅੱਜ ਛਾਤਰੀ ਫੜੂਗਾ ਸਾਰਾ ਦਿਨ, ਹਨਾ?
ਕੀ ਨਾ ਬਤਾ ਤੇਰਾ ਆਪਣਾ ਸ਼ਾਇਦ ਢਾਬਾ।
ਹਨਾ ਬਾਈ, ਫੜ ਲੇਗਾ ਬਾਈ ਛਾਤਰੀ?
ਚੱਲ
ਫੜ ਲੇਗਾ ਬਾਈ ਛਾਤਰੀ?
ਹਾਂ ਪਰਲੇ ਪਾਸੇ।
ਚਲੋ ਵੀ
ਇੱਥੇ ਕਿਵੇਂ ਆਏ ਸੀਗੇ ਵੈਸੇ?
ਚਲੋ ਭਾਈ ਆ ਜਾ।
ਰਾਜਦੀਪ ਕਹਿੰਦਾ ਫੜ ਲੂੰਗਾ ਛਾਤਰੀ।
ਅੱਛਾ, ਇਹਨਾਂ ਕੋਲ ਠੀਕ ਹੈ, ਠੀਕ ਹੈ, ਠੀਕ
ਪਾਉਂਗਾ ਮੈਂ ਬਲੌਗ 'ਚ।
ਉਹ ਨਹੀਂ, ਉਹ ਨਾ ਨਾ, ਇਹ ਨਹੀਂ ਹੁਣ।
ਹਾਂ,
ਚੱਲ ਅੰਕਲ ਆ
ਮੈਂ ਸੁਣਦਾ ਨਹੀਂ ਹੁੰਦਾ ਕੀ ਬੋਲਦੇ ਆ, ਮੈਂ ਥਾਂ ਨਹੀਂ ਜਾਣਾ।
ਹਾਂ। ਚਲੋ
ਆਓ ਇਧਰੋਂ
ਓਏ ਉਹ ਸੀਨ ਕੱਟਿਆ ਨਹੀਂ ਮੈਂ ਜੱਫੀ ਜੀ ਵਾਲਾ।
Thank you ਵੀਰੇ, thank you.
ਇਧਰੋਂ।
ਵੀ ਆਇਆ ਦੋ ਵਾਰੀ ਮੇਰੇ ਕੋਲ।
ਉਹ ਕਿਹੜਾ ਪਤਾ ਲੱਗ।
ਠੀਕ ਹੈ। ਬਾਹਰ ਅੰਦਰੋਂ ਨਿਕਲ ਕੇ ਫਿਰ ਉਹਦਾ ਮੂਡ ਬਣ ਜਾਂਦਾ ਨਾ ਇਹਦਾ।
ਇਹ ਨਾ ਪੁੱਛਿਆ ਕਰ, ਸੀਨ ਪੁੱਛਿਆ ਕਰ। ਮੂਡ ਤੈਨੂੰ ਮੈਂ ਆਪੇ ਬਣਾ ਦੂੰ, ਕਿਉਂਕਿ ਤੁਸੀਂ ਕਿਹੜਾ ਇੱਥੋਂ ਟੱਪ ਗਏ, ਇਧਰੋਂ ਟੱਪੇ ਹੋ, ਉਹ ਚੀਜ਼ ਨਹੀਂ ਕਹਿਣੀ ਵੀ ਕਿੱਥੇ ਆ ਮੈਂ।
ਅੱਛਾ ਅੱਛਾ
ਉਹ ਬਾਈ ਨੂੰ ਵੀ ਨਹੀਂ ਪਤਾ।
ਹਾਂ, ਉਹ ਮੈਨੂੰ ਵੀ ਨਹੀਂ ਪਤਾ। ਪਤਾ ਇੱਕ ਸੀਨ ਬਣਾਉਣਾ, ਪਿਛਲਾ ਸੀਨ ਆ ਵੀ ਇੱਥੋਂ ਮੁੱਦਾ ਇਹ ਆ, ਪਹਿਲਾਂ ਪੋਸਟਰ ਦੀ ਗੱਲ, ਫਿਰ ਇੱਥੋਂ ਆ ਜਾਗਾ, ਲੇਟ ਹੋਈ ਜਾਂਦੇ ਆ।
ਅੱਛਾ, ਹਾਂ
ਠੀਕ ਹੈ, ਚੱਲ।
ਠੀਕ ਹੈ।
ਸਤਿ ਸ੍ਰੀ ਅਕਾਲ ਮਾਸਟਰ।
ਬੱਕਰੀਆਂ ਵਾਲੇ ਬਾਈ ਵੀ ਆ ਗਏ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਠੀਕ ਹੈ, ਹੋਰ ਠੀਕ ਹੈ?
Thank you. ਠੀਕ ਹੈ ਬਾਈ।
ਆ ਇੱਥੇ ਰੱਖ ਪਿਆਰ।
ਚੱਲ
ਵਾਹ ਬਾਈ ਓਏ, ਵਾਹ ਓਏ।
ਚੱਲ ਚੱਲ।
ਆ ਜਾਓ। ਹੈਲੋ,
ਐਕਸ਼ਨ। ਆ ਜਾ, ਹਿੰਮਤ ਨਾਲ ਆ ਜਾ।
ਚੱਲ।
ਆ ਗੇਟ ਜਾ ਜੰਬ ਦੇ।
ਕੀ ਦੇਖੀ ਜਾਣਾ ਕੁਲਵੰਤ?
ਮੈਂ ਤਾਂ ਐਂ ਦੇਖਦਾ ਸੀ ਬਾਪੂ ਵੀ ਪੋਸਟਰ ਤਾਂ ਨਹੀਂ ਕਿਸੇ ਨੇ ਪੱਟਤਾ।
ਹੈ ਲੈ, ਐ ਪੋਸਟਰ ਕੌਣ ਪੜਦਾ ਹੈ? ਪੋਸਟਰ ਚੋਂ ਕੀ ਕੱਢੂ ਪੱਟ ਕੇ?
ਕਿਸੇ ਦੀ ਹਿੰਮਤ ਹੀ ਹੈ ਨਹੀਂ ਪੱਟਣ ਦੀ।
ਹਾਂ ਚੱਲ, ਆਪਾਂ ਲੇਟ ਹੋਈ ਜਾਂਦੇ। ਚੱਲ ਭੱਜ ਲੈ।
ਆ ਜਾ, ਆ ਜਾ, ਹਿੰਮਤ ਨਾਲ ਆ ਜਾ। ਆ ਗੇਟ ਜਾ ਲਾ ਦੇ ਮਾੜਾ ਜਿਹਾ।
ਕੀ ਦੇਖੀ ਜਾਣਾ ਕੁਲਵੰਤ?
ਉਹ ਮੈਂ ਤਾਂ ਪੋਸਟਰ ਦੇਖਦਾ ਸੀ, ਮੈਂ ਕਿਹਾ ਕੋਈ ਪੱਟ ਤਾਂ ਨਹੀਂ ਗਿਆ।
ਉਹ ਲੈ, ਇਹਨੂੰ ਕਿਹੜਾ ਪੜਦਾ ਹੈ?
ਐਂ ਤਾਂ ਕਿਹਦੀ ਹਿੰਮਤ ਹੈ ਕੋਈ ਪੱਟ ਜੂ।
ਆਹੋ ਹਾਂ, ਪੈਸੇ ਚੱਕ ਲਏ ਸੀ, ਨਾਲੇ ਇਹਦੇ ਚੋਂ ਪੱਟ ਕੇ ਕਿਹੜਾ ਆਪਣੀਆਂ ਵੋਟਾਂ ਘਟ ਜਾਣਗੀਆਂ।
ਹੱਥ 'ਚ ਪੈਸੇ ਚੱਕ ਲਏ ਸੀਗੇ? ਉਹ ਨਹੀਂ, ਵੋਟਾਂ ਨਹੀਂ ਘਟਦੀਆਂ ਹੈਗੀਆਂ। ਮੇਰੀ ਗੱਲ ਹੁਣ, ਆਧਾਰ ਕਾਰਡ ਚੱਕ ਲਿਆ?
ਹਾਂ ਹਾਂ ਆਧਾਰ ਕਾਰਡ ਵੀ ਚੱਕ ਲਿਆ।
ਮੈਂ ਵੀ ਦੇਖ ਲਾਂ। ਹਾਂ, ਆਧਾਰ ਕਾਰਡ ਮੇਰੇ ਕੋਲ ਵੀ ਹੈਗਾ ਹਨ, ਪੈਸੇ ਪੂਸੇ ਹੈਗੇ ਨੇ, ਬਸ ਠੀਕ ਹੈ।
ਹਾਂ ਤੂੰ ਹੁਣ ਹਾਂ ਐ ਨਾ ਕਰ, ਠੀਕ ਹੈ।
ਹੋਰ ਤਾਂ ਨਹੀਂ ਕੁਛ ਲਿਜਾਣਾ ਸੀ ਆਪਾਂ ਨੇ?
ਨਾ ਨਾ ਕੁਛ ਨਹੀਂ, ਚੱਲ ਕਰਾ, ਲੇਟ ਹੋਈ ਜਾਂਦੇ ਆ।
ਬਸ ਠੀਕ ਹੈ, ਆ ਜਾ।
ਆ ਜਾ, ਗੇਟ ਜਾ ਲਾ ਲੈ ਬਾਪੂ।
ਲਾ।
ਲੈ ਬਾਪੂ, ਖੜਾ ਹੋ, ਪੋਸਟਰ ਤਾਂ ਪੱਟਿਆ ਨਹੀਂ ਕਿਸੇ ਨੇ।
ਹਾਂ। ਓਏ ਲੈ, ਪੋਸਟਰ ਜਦੋਂ ਲਾਇਆ ਤੇ ਫਿਰ ਲੱਗੇ ਹੀ ਰਹੂ, ਇਹਨੂੰ ਕਿਹਨੇ ਪੱਟਣਾ ਭਲਾ ਕੁਲਵੰਤ?
ਉਹ ਤੈਨੂੰ ਪਤਾ ਨਹੀਂ ਸਰਪੰਚ ਦਾ ਐ ਨਹੀਂ ਪਤਾ ਕਿਹੜੇ ਵੇਲੇ ਪੱਟ ਜਾਂਦਾ ਉਹ।
ਹੈਂ? ਉਹ ਸਰਪੰਚ ਕਿਵੇਂ ਪੱਟ ਜੂ? ਤੈਨੂੰ ਪਤਾ ਹੈ ਰਾਤ ਮੈਂ ਤਿੰਨ ਵਾਰੀ ਉੱਠਿਆ, ਕੇਰਾਂ ਤਾਂ 11 ਵਜੇ, ਫਿਰ 1:30 ਵਜੇ, ਫਿਰ 2:30 ਵਜੇ। ਮੈਂ ਇਹਦੇ 'ਚ ਬਹੁਤ ਨਿਗਾਹ ਮਾਰਦਾ, ਐਂ ਕਿਵੇਂ ਪੱਟਣ ਦਿੰਨੇ ਆਪਾਂ?
ਉਹ ਬਾਪੂ, ਉਹ ਟਿੱਡੇ ਜਿਹੇ ਦਾ ਐ ਨਹੀਂ ਪਤਾ ਕਿਹੜੇ ਵੇਲੇ ਪਾਸਾ ਘੁਮਾ ਕੇ ਆ ਜੇ।
ਆਹੋ, ਪਤਾ ਤਾਂ ਉਹਦਾ ਕੋਈ ਨਹੀਂ, ਪਰ ਕੋਈ ਗੱਲ ਨਹੀਂ, ਫਿਰ ਵੀ ਮੇਰੀ ਨਿਗਾਹ ਹੈ।
ਹਾਂ
ਹਾਂ, ਕੋਈ ਗੱਲ
ਹਾਂ, ਬਸ ਗੌਰ ਰੱਖਿਆ ਕਰ, ਜੇ ਤੂੰ ਸੌਣਾ ਹੁੰਦਾ ਘੰਟਾ ਮੈਨੂੰ ਦੱਸ ਦਿਆ ਕਰ। ਪਰ ਉਹਦੇ ਤੇ ਇੰਨੀ ਗੌਰ ਚਾਹੀਦੀ ਹੈ ਵੀ ਆਪਣੀ ਵੋਟ ਨਾ ਟੁੱਟ ਜੇ।
ਮੈਨੂੰ ਨੀਂਦ
ਜੇ ਪੋਸਟਰ ਪੱਟਦਾ ਤਾਂ ਮਤਲਬ ਵੋਟ ਗਈ।
ਨਹੀਂ ਨਹੀਂ, ਹਾਂ ਉਹ ਤਾਂ ਹੈ, ਪਰ ਮੈਨੂੰ ਨੀਂਦ ਆਉਂਦੀ ਕੋਈ ਨਹੀਂ ਜਿੰਨਾ ਚਿਰ ਹੁਣ ਵੋਟਾਂ ਨਹੀਂ ਪੈਂਦੀਆਂ।
ਹਾਂ, ਚੱਲ ਆ ਚਲੀਏ ਤੁਰ।
ਚੱਲ ਚੱਲ, ਛੇਤੀ ਚੱਲ।
ਮੈਂਬਰਾ ਓਏ,
ਹਾਂ
ਆਈ ਮੜਾ ਜਾ।
ਓਏ ਸਿੱਧਾ ਚੱਲ ਪੈ ਹੁਣ। ਉਹ ਕਿੱਧਰ ਤੁਰਿਆ ਜਾਨਾ?
ਓਏ ਮੈਂ ਛਿੰਦਰ ਕੇ ਜਾਨਾ।
ਤੂੰ ਨਾ ਝਾੜ ਤੇ ਮੂਤਣੋਂ ਨਾ ਹਟੀ।
ਓ ਯਾਰ ਇਹਦੇ ਚ ਮੂਤਣ ਵਾਲੀ ਕੀ ਗੱਲ ਹੈ?
ਹੋਰ ਕੀ ਹੋ ਗਿਆ?
ਓ ਯਾਰ ਮੈਂ ਸਿੰਦਰ ਕੋਲੇ ਜਾਨਾ, ਉਹ ਵੀ ਕੰਮ।
ਓਏ ਤੂੰ ਮੇਰਾ ਵੀ ਢੂਕਣਾ ਕਟਾਏਗਾ।
ਯਾਰ ਸਰਪੰਚ ਹੁੰਦੇ ਤੇਰੇ ਕੋਈ ਹੱਥ ਲਾ ਗਿਆ, ਸਮਝ ਲੈ ਮੇਰੀ ਸੱਜੀ ਬਾਂਹ ਵੱਢੀ ਗਈ।
ਸੱਚੀ ਬਾਤ, ਤੂੰ ਸਿੱਧਾ ਹੋ ਕੇ ਕੰਮ ਕਰਨਾ, ਤੈਂ ਕੀ ਕਰਨਾ ਘਰੇ ਜਾ ਕੇ?
ਉਹ ਕੰਮ ਹੀ ਕਰਨ ਚੱਲਿਆ ਸਾਲਿਆ, ਵੋਟਾਂ ਤੜਾਵਾਂਗੇ ਇਹਨਾਂ ਦੀਆਂ।
ਐ ਵੋਟਾਂ ਟੁੱਟਣਗੀਆਂ
ਕਿਹਨਾਂ ਦੀ? ਤੂੰ ਦੇਖੀ ਤਾਂ ਜਾ, ਇਹ ਮੇਰੇ ਸਾਲੇ ਲਾਈ ਲੱਗ ਗਿਆ, ਸਿੰਦਰ ਨੂੰ ਬੈਠਣ ਨਹੀਂ ਦਿੰਦੇ। ਸਿੰਦਰ ਨੂੰ ਤਾਂ ਮੈਂ ਬਿਠਾਊਂ।
ਤੇ ਜੇ ਉੱਤੇ ਆ ਕੇ ਤੈਨੂੰ ਜਮੀ ਬਿਠਾ ਦੇਣਗੇ ਇਹ।
ਤੂੰ ਰਾਖੀ ਕਿਹੜਾ ਮੈਨੂੰ ਦੱਸ ਦੇਂਗਾ?
ਹਾਂ ਮੈਂ ਹੋਇਆ ਚੌਂਕੀਦਾਰ।
ਉਹ ਯਾਰ ਚੌਂਕੀਦਾਰ ਕਿਉਂ ਯਾਰ, ਨਾਲੇ ਮੈਨੂੰ ਕਹਿਣਾ ਮੈਂ ਤੇਰੀ ਸੱਜੀ ਖੱਬੀ ਬਾਂਹ।
ਉਹ ਸੱਜੀ ਖੱਬੀ ਬਾਂਹ ਮੇਰੇ ਸਿੱਧੇ ਕੰਮਾਂ 'ਚ ਆ, ਪੁੱਠਿਆਂ 'ਚ ਨਹੀਂ।
ਹੁਣ ਕੌਣ ਖੜੂ? ਓਏ ਸਿੱਧਾ ਹੀ ਐ ਇਹ, ਮੈਂ ਕਿਹੜਾ ਪੁੱਠਾ ਕਰਨ ਚੱਲਿਆ
ਮੈਨੂੰ ਤਾਂ ਪੁੱਠਾ ਲੱਗਦਾ ਯਾਰ,
ਯਾਰ। ਪੁੱਠੇ ਵਾਲੀ ਕੀ ਗੱਲ ਐ ਇਹਦੇ ਚ?
ਅਗਲਾ ਘਰੇ ਹੀ ਨਹੀਂ।
ਕੱਟ ਜਾ, ਕੱਟ ਕੱਟ ਕੱਟ, ਆ ਜਾ।
ਮੈਨੂੰ ਪਤਾ ਸੀ ਬਾਈ ਹੁਣੀ ਕੱਟ ਕੇ ਰੂਹ ਦੀ ਕਰਤਾ।
ਨਾ ਮੈਨੂੰ ਪਤਾ ਫਿਰ ਸਹੀ ਸੀਨ ਨਹੀਂ ਨਾ ਬਣਾ।
ਬਣ ਗਿਆ।
ਆਪਾਂ ਮਤਲਬ ਵੀ ਦਿਖਾਉਣਾ ਇੱਥੋਂ ਆਏ ਆ ਵੀ ਗਲਤ ਚੱਲਿਆ ਤੂੰ।
ਹਾਂ ਹਾਂ, ਫਿਰ ਬਣਾਈ ਤਾਂ ਜਾਂਦਾ ਮੈਂ।
ਮੈਂ ਵੋਟਾਂ ਵਾਲਾ ਕਰ ਗਿਆ।
ਹਾਂ ਮੈਂ ਤਾਂ
ਆ ਜਾਓ ਫਿਰ ਮੇਰੇ ਮਾਈਂਡ 'ਚ ਨਾ ਬਾਅਦ 'ਚ ਦੁਬਾਰੇ ਜ਼ਿਆਦਾ ਹੈ। ਨਾ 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 ਨਾ, ਸਵਾਦ ਗੱਲ 'ਚ।
ਉੱਥੋਂ ਹੀ ਚੱਕ ਲੈਣਾ, ਉੱਥੋਂ ਹੀ ਚੱਕ ਲੈ।
ਮੈਂਬਰਾ ਮੈਂਬਰਾ ਓਏ,
ਚੱਲ ਹਿੰਮਤ ਨਾਲ ਤੁਰਨਾ ਯਾਰ।
ਓਏ ਖੜ ਜਾ, ਤੁਰਦੇ ਆ, ਬੜਾ ਕੰਮ ਯਾਦ ਆ ਗਿਆ।
ਹਾਂ ਕੀ ਕੰਮ ਆ ਗਿਆ?
ਆ ਜਾ, ਆਏ ਓਏ ਖੜ ਜਾ ਖੜ ਜਾ, ਹੈਪੀ ਕੰਮ ਖਰਾਬ ਕਰ ਗਿਆ।
ਪੁੱਠੇ ਚੱਲੀਏ? ਤੇਰੀ ਨਹੀਂ ਸਮਝ ਆਉਂਦੀ।
ਚੱਲ ਕੋਈ ਨਾ, ਉੱਤੋਂ ਦੀ ਲਿਆਉਂਦਾ ਤਾਂ ਵਧੀਆ ਸੀ। ਤੈਨੂੰ ਮੈਂ ਆ ਕੇ ਦੱਸਦਾ, ਫੇਰ ਦੱਸਦਾ। ਕਿਹੜਾ ਮੈਨੂੰ ਜਾਣ ਦੇ, ਰੱਖੀ ਰੱਖੀ ਫੋਨ ਮਾਰ ਦੇ ਕਿਤੇ ਮਰਵਾ ਦੇ।
ਹਾਂ ਰਾਖੀ ਰੱਖੀ, ਮੈਂ ਉਹੀ ਢੂਕਣਾ ਕਟਾ ਲਾਂ ਬਾ। ਓਏ ਤੇਰੇ ਫੋਨ ਕਰਦੀ ਮੈਨੂੰ।
ਗੇਟ ਲੱਗਿਆ ਪਿਆ।
ਉਹ ਗੇਟ ਲੱਗਿਆ ਪਿਆ।
ਬੋਲਦੀ
ਅੰਦਰ ਵਗ ਜਾ, ਮੈਂ ਉਹੀ ਢੂਕਣਾ ਕਟਾ ਲਾਂ, ਫੋਨ ਕਰਦੀ ਭਰਾਵਾ। ਅੰਦਰ ਵਗ ਜਾ, ਮੈਂ ਤੈਨੂੰ ਢੂਕਣਾ ਕਟਾਈ ਦਾ ਭਰਾਵਾ ਮੇਰੇ ਤੋਂ।
ਪਹਿਲਾਂ ਸਾਰਾ ਡਾਇਲੌਗ ਹੋਰ ਪਿਛਲਾ।
ਵਗ ਜਾ ਅੰਦਰ,
ਖੜ ਜਾ, ਤੈਨੂੰ ਸੁਣਿਆ ਨਹੀਂ ਸੀ ਦੁਬਾਰੇ। ਚੱਲ
ਵਗ ਜਾ ਅੰਦਰ, ਮੇਰੇ ਤੋਂ ਨਹੀਂ ਢੂਕਣਾ ਕਟਾਈ ਦਾ ਭਰਾਵਾ।
ਮੈਂਬਰਾ ਮੇਰੀ ਗੱਲ ਸੁਣ ਲੈ, ਇੱਥੇ ਖੜਾ ਨਹੀਂ, ਜੇ ਇੱਥੋਂ ਹਿੱਲਿਆ ਨਾ ਫਿਰ ਹਿਸਾਬ ਲਾ ਲਈ।
ਇੱਥੋਂ ਹਿੱਲਿਆ ਭੈਣ ਦਾ ਯਾਰ, ਆਪ ਤਾਂ ਮਰੂਗਾ ਇਹ ਬੌਣਾ ਜਾਂ ਮੈਨੂੰ ਮਰਵਾਊ।
ਆਹ ਗਲਤ ਹੋ ਗਿਆ।
ਉਹਦੀ
ਚੱਲ ਦੁਬਾਰੇ ਦੁਬਾਰੇ। ਮੈਨੂੰ ਗੁੱਸਾ ਨਹੀਂ, ਡਾਇਲੌਗ ਨਹੀਂ ਸੀ।
ਮੈਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਬਚ ਗਿਆ। ਸੌਰੀ ਯਾਰ।
ਚੱਲ
ਪਹਿਲਾਂ ਮੈਂ ਇਹ ਗੱਲ ਪਿੱਛੇ ਉਹਦੇ ਨਾਲ ਲੜਦਾ ਸੀ ਨਾ, ਤੇਰੇ ਗੁਆਂਢੀ ਨਾਲ, ਉਹਦੇ ਨਾਲ ਮੈਨੂੰ ਤਾਂ ਆਪ ਨੂੰ ਗੁੱਸਾ ਆਉਂਦਾ ਬਹੁਤ।
ਕੀ ਫਿਰ?
ਖੜਾ ਨਹੀਂ ਸੀ ਮੋਟਰਸਾਈਕਲ ਤੇ, ਮੈਂ ਉਹਦੇ ਨਾਲ ਹੀ ਲੜਦਾ ਸੀ।
ਅੱਛਾ, ਮੈਂ ਅਸੀਂ ਨਹੀਂ ਇਗਨੋਰ ਕਰੀਦਾ ਨਾ ਵੀ ਇਹ ਗੱਲਾਂ ਨੂੰ। ਚੱਲ ਇੱਥੋਂ ਕਲੋਜ਼ ਲੈ ਲੈਦਾ ਇਹ, ਨਾਲੇ ਮੈਨੂੰ ਮਰਵਾਊ, ਨਾਲੇ ਆਪ ਤਾਂ ਮਰੂ ਮਰੂ, ਨਾਲੇ ਮੈਨੂੰ ਮਰਵਾਊ। ਚੱਲ ਆ ਕਲੋਜ਼ ਉਹਦਾ ਕਿ ਦੁਬਾਰੇ।
ਹਾਂਜੀ ਹਾਂ, ਬੰਦ ਕਰ ਗਏ ਤੁਸੀਂ। ਐਕਸ਼ਨ। ਵਗ ਜਾ ਅੰਦਰ, ਮੇਰਾ ਢੂਕਣਾ ਕਟਾਊ।
ਕੀ ਕਰੀ ਜਾਂਦਾ ਮੈਂਬਰ
ਆ ਕੀ ਹੋ ਗਿਆ?
ਫਲੋ ਹੀ ਮਾਰਤਾ ਬਾਈ ਯਾਰ।
ਤੂੰ? ਪਹਿਲਾਂ ਹੋਰ ਆ ਡਾਇਲੌਗ, ਇੱਕ ਮਿੰਟ, ਪਹਿਲਾਂ ਕੀ ਸੀ ਕਰਦੀ, ਫਿਰ ਮੈਂ ਤੈਨੂੰ ਜਵਾਬ ਦਊਂ।
ਪਹਿਲਾਂ ਦਿਖਾ ਯਾਰ।
ਐਕਸ਼ਨ।
ਵਗ ਜਾ ਅੰਦਰ, ਉਹ ਡਾਇਲੌਗ ਨਹੀਂ ਆਉਂਦਾ ਹੁਣ ਦੁਬਾਰਾ।
ਓਏ ਤੂੰ ਐ ਕਹਦੇ, ਓਏ ਯਾਰ ਮੇਰੀ ਗੱਲ ਸੁਣ ਲੈ ਨਾ।
ਜਾਂ ਤਾਂ ਫਿਰ ਓਨਾ ਹੀ ਉਹ ਮੈਨੂੰ ਵੀ ਨਾਲ ਸਿੱਟਣਗੇ, ਆਪਾਂ ਤਾਂ ਟੱਪ ਚੱਲ। ਓਕੇ ਇੰਨਾ ਹੋਰ ਯਾਰ।
ਚੱਲ ਇੰਨਾ ਕਰ ਲੈ ਬਸ, ਖੜ ਜਾ, ਨੂੰ ਆ ਜਾਣ ਦੇ। ਸਤਿ ਸ਼੍ਰੀ ਅਕਾਲ ਸਰਪੰਚਣੀ ਏ,
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਫਿਰ?
ਵਧੀਆ, ਤੂੰ ਦੱਸ।
ਲੈ ਸਰਪੰਚ ਹੋ ਗਿਆ, ਆਪ ਹੀ ਝਾੜੂ ਲਾਈ ਜਾਂਦੀ ਹੈ।
ਕਿਉਂ, ਕੀ ਗੱਲ? ਸਰਪੰਚ ਹੋ ਕੇ ਘਰ ਦੇ ਕੰਮ ਨਹੀਂ ਕੀਤੇ ਜਾਂਦੇ?
ਕਰ ਸਕਦੇ ਆ, ਕਰ ਸਕਦੇ ਆ।
ਕਰ ਸਕਦੇ ਐ। ਤੂੰ ਦੱਸ, ਤੂੰ ਕਿੱਦਾਂ ਆਇਆਗਾ?
ਲੈ ਸਰਪੰਚ ਸਾਹਿਬ ਆ ਸਕਦੇ ਆ, ਵੋਟਾਂ ਮੰਗਣ ਆਇਆ, ਹੋਰ ਕੀ।
ਕੋਈ ਗੱਲ ਨਹੀਂ ਜੀ, ਤੁਹਾਨੂੰ ਹੀ ਵੋਟਾਂ ਪਾਵਾਂਗੇ, ਤੁਸੀਂ ਫਿਕਰ ਕਾਹਤੋਂ ਕਰਦੇ ਹੋ?
ਵੋਟਾਂ ਕਾਹਨੂੰ ਮੰਗਣ ਆਇਆ ਸਿੰਦਰ? ਮੈਂ ਤਾਂ ਤੈਨੂੰ ਐਂ ਕਹਿਣਾ, ਦੇਖ ਤੂੰ ਮੇਰੇ ਨਾਲ ਬਹੁਤ ਟਾਈਮ ਤੋਂ ਰਹਿ ਰਹੀ ਹੈ ਹਨਾ, ਗਲਤ ਨਹੀਂ ਹੋ ਗਿਆ ਯਾਰ? ਗਲਤ ਹੋ ਗਿਆ।
ਹਾਂ, ਤੂੰ ਦੁਬਾਰਾ ਗੱਲ ਬਣਾ ਰਾਜੂ, ਉਰੇ ਗੱਲ ਬਣਾ ਕੇ ਜਾ ਪੂਰੀ।
ਖੜ ਜਾ, ਪਹਿਲਾਂ ਗੱਲ ਬਣਾਉਣੇ ਆਪਾਂ। ਦੇਖ ਮੈਂ ਕਹਿੰਦਾ ਮੈਂ ਜਦੋਂ ਇੱਥੇ ਆਇਆ ਹਨਾ, ਇੱਥੋਂ ਆ ਕੇ ਕਿਹੜਾ ਸਤਿ ਸ੍ਰੀ ਅਕਾਲ।
ਹਾਂ। ਮੈਂ ਝਾੜੂ ਸੁੱਟੂੰਗੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲੈ ਸਰਪੰਚਣੀ ਆਪ ਹੀ ਝਾੜੂ ਲਾਈ ਜਾਂਦੀ ਹੈ, ਬੋਲ।
ਕਿਉਂ, ਕੀ ਗੱਲ, ਸਰਪੰਚਣੀ ਆਪ ਘਰ ਦੇ ਕੰਮ ਨਹੀਂ ਕਰ ਸਕਦੀ?
ਉਹ ਕਰ ਤਾਂ ਸਕਦੀ ਆ ਪਰ
ਨਹੀਂ, ਇੱਕ ਮਿੰਟ, ਜਦ ਤੂੰ ਸਰਪੰਚ ਹੋ ਕੇ ਲੋਕਾਂ ਦੇ ਘਰਾਂ ਦੇ ਕੰਮ ਕਰ ਸਕਦਾ ਹੈ ਤਾਂ ਸਰਪੰਚਣੀ ਆਪਣੇ ਘਰ ਦਾ ਕੰਮ ਨਹੀਂ ਕਰ ਸਕਦੀ?
ਮੈਂ ਕਦੋਂ ਕਹਿਣਾ ਕਰ ਸਕਦੀ ਆ, ਕਰ ਸਕਦੀ ਆ, ਪਰ ਸਾਡਾ ਵੀ ਕਰੋ।
ਕੀ ਕੰਮ ਆ ਤੇਰਾ, ਦੱਸ?
ਲੈ ਕੰਮ ਕਿਉਂ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਦੇਖ ਮੈਂ ਤੇਰੇ ਨਾਲ ਐਂ ਦੱਸ ਮੈਂ ਕਿੱਥੇ ਨਹੀਂ ਖੜਿਆ,
ਤੇ ਤੂੰ ਇਹ ਦੱਸ ਵੀ ਮੈਂ ਤੇਰੇ ਨਾਲ ਕਿੱਥੇ ਨਹੀਂ ਖੜੀ?
ਤੇ ਫਿਰ ਤੂੰ ਹੁਣ ਤਾਂ ਮੇਰੇ ਬਰੋਬਰ ਖੜ ਗਈ,
ਫਿਰ ਉਹ ਤਾਂ ਖੜਨਾ ਹੀ ਸੀ, ਕਿਉਂਕਿ ਤੂੰ ਵੀ ਤਾਂ ਫਿਰ ਸਿੱਧਾ ਮੇਰੇ ਦਿਲ ਤੇ ਸੱਟ ਮਾਰੀ ਹੈ ਨਾ ਵਿਆਹ ਕਰਾ ਕੇ।
ਤੇ ਤੂੰ ਸਿੱਧਾ ਤੀਰ ਮਾਰਨ ਨੂੰ ਫਿਰਦੀ ਐ।
ਤੀਰ ਤਾਂ ਮੈਂ ਮਾਰੂੰਗੀ, ਪਹਿਲਾਂ ਤਾਂ ਇਹ ਮੇਰੇ ਦਿਲ ਤੇ ਸੱਟ ਮਾਰੀ ਹੈ। ਉਹ ਇਹੀ ਜੀ ਤੇਰੇ ਕੀ ਅੱਗ ਲੱਗੀ ਹੋਈ ਸੀ ਵੇ ਤੂੰ?
ਸਤਿ ਸ੍ਰੀ ਅਕਾਲ ਸਰਪੰਚ ਜੀ।
ਇੱਕ ਵਾਰੀ ਹੋਰ ਕਰੇ।
ਫਿਰ ਆਹ ਚੈਂਡ ਤੇ ਤੂੰ ਕਹਿਣਾ ਮੋਟਰ ਤੇ ਕਹੂੰਗਾ ਮੈਂ ਤੈਨੂੰ, ਗੱਲ ਕਰਨੀ ਹੈ ਜ਼ਰੂਰੀ, ਮੈਂ ਤੈਨੂੰ ਇਹ ਕਹੂੰ। ਸਤਿ ਸ੍ਰੀ ਅਕਾਲ ਸਰਪੰਚਣੀਏ,
ਸਤਿ ਸ਼੍ਰੀ ਅਕਾਲ। ਕੀ ਗੱਲ?
ਕੀ ਗੱਲ ਹੈ? ਲੈ ਆਪ ਹੀ ਬੋਲ।
ਮੈਂ ਤੈਨੂੰ ਕਹਿਣ ਲੱਗੀ ਸੀ ਕੀ ਗੱਲ।
ਮੈਂ ਕਹਿੰਦਾ ਕੀ ਗੱਲ ਹੈ, ਸਰਪੰਚਣੀ ਆਪ ਹੀ ਝਾੜੂ ਲਾਈ ਜਾਂਦੀ। ਚੱਲ ਚੱਲ
ਹਾਂ, ਚੱਲ ਕਰਿਆ ਕਰ। ਹਰ ਨਾਲੇ ਮੇਰੀ ਗੱਲ ਸੁਣ ਲਾ, ਇਹ ਤੋਂ ਪਹਿਲਾਂ ਨਾ ਇੱਥੋਂ ਵਗ ਜਾ, ਨਹੀਂ ਤਾਂ ਫਿਰ ਮੇਰੇ ਕੋਲ ਇੱਕ ਹੋਰ ਵੀ ਤਰੀਕਾ ਗਾ।
ਸਿੰਦਰੇ, ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦੀ? ਉਹ ਮੈਂ ਤੈਨੂੰ ਪਿਆਰ ਕਰਦਾ, ਪਤਾ ਗੱਲ ਕੀ ਹੈ, ਮੈਨੂੰ ਪਤਾ। ਖੜ ਜਾ, ਗੱਲ ਤਾਂ ਗੱਲ ਸੀਨ ਤਾਂ ਹੋ ਜਾਣ ਦੇ।
ਬਲਾਕ ਹਾਂ, ਮੈਂ ਪਾਉਣ ਲੱਗੀ ਸੀਗੀ ਐਵੇਂ ਸੀਨ। ਹਾਂ, ਅੱਛਾ ਚੱਲ।
ਚੱਲ ਸਿੰਦਰੇ, ਮੈਂ ਤੈਨੂੰ ਪਿਆਰ ਕਰਦਾ, ਗੱਲ ਪਤਾ ਕੀ ਹੈ, ਹੁਣ ਦੇਖ ਜਿੱਤ ਤੂੰ ਸਕਦੀ ਨਹੀਂ, ਜੇ ਹਾਰ ਗਈ ਤਾਂ ਵੀ ਮੇਰੀ ਬੇਇੱਜ਼ਤੀ ਹੈ।
ਚੱਲ ਚੱਲ ਰਿਹਾ।
ਮੈਂ ਤੈਨੂੰ ਕਿੰਨੇ ਵਾਰ ਕਿਹਾ ਉਹਨਾਂ ਦੇ ਘਰੇ ਨਾ ਜਾਇਆ ਕਰ।
ਓ ਯਾਰ ਫੇਰ ਕੀ ਹੁੰਦਾ ਹੈ? ਨਾਲੇ ਤੈਨੂੰ ਮੈਂ ਕਹਿ ਤਾ ਹੁਣ ਤਾਂ ਖੜ ਜਾ ਖੜ ਜਾ, ਮਾੜੀ ਗੱਲ ਕਰ ਲੈਂਦੇ ਸਾਨੂੰ।
ਸਰਪੰਚਾ ਓਏ, ਕਰ ਲੈ ਓਏ, ਇਹਦੇ ਤੂੰ ਨਹੀਂ ਤੈਅ ਤਾਂ ਤੂੰ ਯਾਰ।
ਯਾਰ ਮੈਨੂੰ ਨਹੀਂ ਪਤਾ ਕੁਛ ਕਿ ਹੋਵੇ ਚਾਹੇ ਨਾ ਹੋਵੇ, ਦੇਖ ਵੋਟ ਪਾਉਣੀ ਹੈ ਤੂੰ ਇੱਕ ਤੇ ਬੋਤਲਾਂ। ਚੱਲ ਦੁਬਾਰੇ
ਓਏ ਭਰਾਵਾ, ਮੈਂ ਨਹੀਂ ਦਿਨੇ ਲਾਉਂਦਾ, ਤੂੰ ਲਾ ਲਾ ਦਿਨੇ ਦਾ ਵੀ ਚਲੋ ਚਲਾ ਜਾ। ਮੈਂ ਬਣਾ ਦੂੰ ਬਾਅਦ ਚ।
ਚੱਲ ਬਸ।
ਤੂੰ ਬਣਾ, ਤੂੰ ਕਹਿੰਦਾ ਬ్రో ਤੂੰ ਬਣਾ, ਮੈਂ ਸਰਪੰਚ ਆ।
ਮੈਂ ਕੀ ਨਹੀਂ ਸੀ ਮੇਰੇ ਕੋਲੇ
ਨਹੀਂ ਕੋਈ ਨਾ,
ਇੱਥੇ ਆਪਾਂ।
ਇੱਥੇ ਹੀ ਖੜ ਜਾ। ਮੈਂ ਚਾਹ ਬਣਾਵਾਂ?
ਨਾ ਭਰਾਵਾ, ਮੈਂ ਨਹੀਂ ਦਿਨੇ ਪੀਂਦਾ, ਮੈਂ ਤਾਂ ਚਾਹ ਪੀ ਲੂੰ।
ਉਹ ਮੈਂ ਕਹਿਣਾ ਖੜ ਯਾਰ, ਗਲਤ ਹੋ ਗਿਆ ਨਾ।
ਹੋਰ ਹੁਣ ਤੂੰ ਹੀ ਕਹਿਣਾ ਫਿਰ।
ਉਹ ਚਾਹ ਬਣਵਾਵਾਂ?
ਨਾ ਪੈਗ ਕਹਿੰਦਾ ਸੀ ਤੂੰ ਐ ਕਹਿਣਾ ਸੀ। ਮੈਂ ਚਾਹ ਬਣਾਵਾਂ? ਹਾਂ ਬਣਾ ਦੇ। ਓ ਸਰਪੰਚਾ, ਤੂੰ ਰਹਿਣ ਹੀ ਦੇ ਯਾਰ, ਚਾਹ ਨਹੀਂ ਪੀਂਦੇ। ਮੈਂ ਤਾਂ ਜਾਂਦਾ, ਚੰਗਾ ਫੇਰ ਆਉਂਗਾ ਸ਼ਾਮ ਨੂੰ, ਪੈਗ ਹੀ ਲਾਵਾਂਗੇ।
ਚੱਲ।
ਮੈਡਮ ਆ ਜਾਓ। ਕੁਲਵੰਤ ਆਈ ਅੰਕਲ ਮਾੜਾ ਜਿਹਾ।
ਆ ਜਾ।
ਜਾਈ ਮਾੜਾ ਜਿਹਾ। ਸਮਾ ਦੇ ਇਹਨੂੰ ਛੇਤੀ।
ਤਾਲਾ ਪਿੰਡ ਵੇਲਾ, ਤਾਲਾ ਪਿੰਡ ਵੇਲਾ। ਸਰਪੰਚ ਨੇ ਐ ਤਾਂ ਦਿੱਤਾ, ਸਰਪੰਚ ਨੇ ਆਇਆ।